ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ। ਅੱਜ ਇਸ ਪੰਜਾਬੀ ਐਕਟਰਸ ਮਾਡਲ ਦੇ ਬਾਰੇ ਅਸੀਂ ਗੱਲਬਾਤ ਕਰਾਂਗੇ। ਇਹਨਾਂ ਦਾ ਪੂਰਾ ਨਾਮ ਰੁਪਿੰਦਰ ਕੌਰ ਗਿੱਲ ਹੈ। ਤਾਂ ਇਹਨਾਂ ਦੇ ਵੱਲੋਂ Punjabi Industry ਦੇ ਵਿੱਚ ਫਿਲਮਾਂ ਦੇ ਵਿੱਚ Ashke ਫਿਲਮ ਦੇ ਨਾਲ Debut ਕੀਤਾ ਗਿਆ ਸੀ। ਵੈਸੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਉਹਨਾਂ ਨੇ ਕਰਨ ਔਜਲਾ ਦੀ ਇੱਕ ਮਿਊਜ਼ਿਕ ਵੀਡੀਓ ਦੇ ਵਿੱਚ Debut ਕੀਤਾ ਸੀ। ਇਹਨਾਂ ਦੀ ਜੇਕਰ ਗੱਲ ਕੀਤੀ ਜਾਵੇ ਤੇ ਇਹਨਾਂ ਨੂੰ ਇਹਨਾਂ ਦੀ ਸਾਦਗੀ ਦੇ ਕਰਕੇ ਹਮੇਸ਼ਾ ਬਹੁਤ ਜ਼ਿਆਦਾ ਪਸੰਦ ਕੀਤਾ ਜਾਂਦਾ ਹੈ। ਇਹਨਾਂ ਦਾ ਨਾਮ ਰੂਪੀ ਗਿੱਲ ਹੈ, ਜਿਨ੍ਹਾਂ ਨੂੰ ਤੁਸੀਂ ਬੀਬੀ ਰਜਨੀ ਵਰਗੀਆਂ ਫਿਲਮਾਂ, ਮਿੱਠੜੇ ਵਰਗੀਆਂ ਫਿਲਮਾਂ ਦੇ ਵਿੱਚ ਵੇਖਿਆ ਹੋਵੇਗਾ ਤੇ ਇਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਮਿਲਿਆ। ਰੂਪੀ ਗਿੱਲ ਦੀ ਗੱਲ ਕਰੀਏ ਤੇ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਉਹਨਾਂ ਨੇ ਸਭ ਤੋਂ ਪਹਿਲੇ Debut ਕੀਤਾ ਸੀਗਾ, ਕਰਨ ਔਜਲਾ ਦੇ ਗੀਤ ਦੇ ਰਾਹੀਂ Debut ਕੀਤਾ ਸੀਗਾ ਤੇ ਇਸ ਗੀਤ ਦਾ ਨਾਮ ਸੀਗਾ ਯਾਰੀਆਂ ਚ ਫਿੱਕ, ਜੋ ਕਿ ਦੋ ਹਜ਼ਾਰ ਸਤਾਰਾਂ ਦੇ ਵਿੱਚ ਰਿਲੀਜ਼ ਹੋਇਆ ਸੀ, ਜਿਸ ਤੋਂ ਬਾਅਦ ਰੂਪੀ ਗਿੱਲ ਦੇ ਵੱਲੋਂ ਜੋ ਆ ਕਦੇ ਵੀ ਪਿੱਛੇ ਮੁੜ ਕੇ ਨਹੀਂ ਦੇਖਿਆ ਗਿਆ। ਪਰ ਜੇਕਰ ਉਹਨਾਂ ਨੂੰ Fame ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੂੰ Fame Gurnam Bhullar ਦੇ ਗੀਤ Diamond ਤੋਂ ਮਿਲਿਆ ਸੀਗਾ, ਜਿਸ ਦੇ ਵਿੱਚ ਰੂਪੀ ਗਿੱਲ ਬੇਹੱਦ ਖੂਬਸੂਰਤ ਨਜ਼ਰ ਆ ਰਹੀ ਸੀਗੀ। ਰੂਪੀ ਗਿੱਲ ਦੀ ਗੱਲ ਕੀਤੀ ਜਾਵੇ ਤਾਂ ਰੂਪੀ ਗਿੱਲ ਕੈਨੇਡਾ ਦੇ ਵਿੱਚ ਹੀ ਜ਼ਿਆਦਾਤਰ ਰਹੇ ਨੇ ਤੇ ਇਸੇ ਕਰਕੇ ਉਹਨਾਂ ਨੂੰ ਕਾਫੀ ਜ਼ਿਆਦਾ ਜੋ ਆ ਉੱਥੋਂ ਦੇ ਨਾਲ ਲਗਾਵ ਵੀ ਹੈ, ਪਰ ਪੰਜਾਬ ਦੇ ਨਾਲ ਵੀ ਉਹ ਅਕਸਰ ਪੰਜਾਬ ਦੇ ਬਾਰੇ ਵੀ ਗੱਲਬਾਤ ਕਰਦਿਆਂ ਹੋਇਆਂ ਨਜ਼ਰ ਆਉਂਦੇ ਆ। ਤਾਂ ਰੂਪੀ ਗਿੱਲ ਦੀ ਗੱਲ ਕਰੀਏ ਤੇ ਉਹਨਾਂ ਨੇ ਫਿਲਮੀ ਕਰੀਅਰ ਦੋ ਹਜ਼ਾਰ ਅਠਾਰਾਂ ਦੇ ਵਿੱਚ Ashke ਫਿਲਮ ਦੇ ਨਾਲ ਸ਼ੁਰੂ ਕੀਤਾ ਸੀਗਾ। ਇਹ ਫਿਲਮ ਜੋ ਸੀਗੀ ਰਿਦਮ ਬॉयਜ਼ ਐਂਟਰਟੇਨਮੈਂਟ ਦੇ ਵੱਲੋਂ ਪ੍ਰੋਡਿਊਸ ਕੀਤੀ ਗਈ ਸੀ ਤੇ ਅੰਬਰਦੀਪ ਸਿੰਘ ਦੇ ਵੱਲੋਂ ਇਸ ਫਿਲਮ ਨੂੰ ਡਾਇਰੈਕਟ ਕੀਤਾ ਗਿਆ ਸੀਗਾ, ਜਿਸ ਦੇ ਵਿੱਚ ਰੂਪੀ ਗਿੱਲ ਨੇ ਇੱਕ ਨੂਰ ਨਾਮ ਦੀ ਟੀਚਰ ਦਾ ਰੋਲ ਪਲੇ ਕੀਤਾ ਸੀਗਾ ਤੇ ਇਸ ਫਿਲਮ ਨੂੰ ਜੋ ਸੀਗਾ ਅਵਾਰਡ ਦੇ ਲਈ ਵੀ ਚੁਣਿਆ ਗਿਆ ਸੀਗਾ ਤੇ ਐਕਟਰੈਸ ਨੂੰ ਸਰਵੋਤਮ ਸਹਾਇਕ ਐਕਟਰੈਸ ਦੇ ਲਈ ਨੋਮੀਨੇਟ ਕੀਤਾ ਗਿਆ ਸੀਗਾ। ਬਾਅਦ ਵਿੱਚ ਦੋ ਹਜ਼ਾਰ ਅਠਾਰਾਂ 'ਚ ਵੱਡਾ ਕਲਾਕਾਰ ਦੇ ਵਿੱਚ ਉਹਨਾਂ ਨੂੰ ਐਕਟ ਕਰਨ ਦਾ ਮੌਕਾ ਮਿਲਿਆ ਸੀਗਾ, ਜਿਸ ਤੋਂ ਬਾਅਦ ਜੇ ਲਾਈਏ ਜੇ ਯਾਰੀਆਂ ਦੇ ਵਿੱਚ ਵੀ ਰੂਪੀ ਗਿੱਲ ਨਜ਼ਰ ਆਈ ਸੀਗੀ। ਤਾਂ ਜੇਕਰ ਉਹਨਾਂ ਦੀ ਫਿਲਮਾਂ ਦੀ ਗੱਲ ਕੀਤੀ ਜਾਵੇ ਤਾਂ Ashke ਫਿਲਮ ਦੋ ਹਜ਼ਾਰ ਅਠਾਰਾਂ ਦੇ ਵਿੱਚ ਆਈ ਸੀ, ਜਿਸ ਦੇ ਵਿੱਚ ਉਹਨਾਂ ਨੇ ਨੂਰ ਦਾ ਰੋਲ ਪਲੇ ਕੀਤਾ ਸੀਗਾ। ਉਸ ਤੋਂ ਬਾਅਦ ਵੱਡਾ ਗਰੇਵਾਲ ਦੇ ਵਿੱਚ ਨਜ਼ਰ ਆਈ ਸੀਗੀ ਤੇ ਜਿਸ ਤੋਂ ਬਾਅਦ ਲਾਈਏ ਜੇ ਯਾਰੀਆਂ ਫਿਲਮ ਦੇ ਵਿੱਚ ਨਜ਼ਰ ਆਈ ਸੀਗੀ। ਤਾਂ ਇਸ ਦੇ ਨਾਲ ਹੀ ਮਿੱਠੜੇ, ਮਝੈਲ, ਬੀਬੀ ਰਜਨੀ ਵਰਗੀਆਂ ਫਿਲਮਾਂ ਦੇ ਵਿੱਚ ਨਜ਼ਰ ਆਈ ਸੀਗੀ। ਬੀਬੀ ਰਜਨੀ ਜੋ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਰਿਲੀਜ਼ ਹੋਈ ਸੀਗੀ, ਮਝੈਲ ਵੀ ਦੋ ਹਜ਼ਾਰ ਪੱਚੀ ਚ ਰਿਲੀਜ਼ ਹੋਈ ਸੀ, ਮਿੱਠੜੇ ਵੀ ਦੋ ਹਜ਼ਾਰ ਪੱਚੀ ਚ ਰਿਲੀਜ਼ ਹੋਈ ਸੀ। ਇਸ ਤੋਂ ਇਲਾਵਾ ਜੱਟ ਨੂੰ ਚੁੜੇਲ ਟੱਕਰੀ ਜੋ ਕਿ ਦੋ ਹਜ਼ਾਰ ਚੌਵੀ ਚ ਰਿਲੀਜ਼ ਹੋਈ ਸੀਗੀ, ਪਰਿੰਦਾ ਪਾਰ ਗਿਆ, ਮਾਂ ਦਾ ਲਾਡਲਾ, ਲਾਈਏ ਜੇ ਯਾਰੀਆਂ, Ashke ਫਿਲਮ, ਇਹ ਫਿਲਮਾਂ ਸ਼ਾਮਿਲ ਹੈ ਜਿਸ ਦੇ ਵਿੱਚ ਰੂਪੀ ਗਿੱਲ ਨਜ਼ਰ ਆਈ ਸੀਗੀ। ਤਾਂ ਰੂਪੀ ਗਿੱਲ ਨੂੰ ਹਮੇਸ਼ਾ ਤੋਂ ਹੀ ਉਹਨਾਂ ਦੇ ਸੁਭਾਅ ਦੇ ਕਰਕੇ ਕਾਫੀ ਜ਼ਿਆਦਾ ਜੋ ਆ ਪਿਆਰ ਮਿਲਿਆ। ਤਾਂ ਤੁਹਾਨੂੰ ਰੂਪੀ ਗਿੱਲ ਦੀ ਕਿਹੜੀ ਫਿਲਮ ਜਾਂ ਫਿਰ ਕਿਹੜਾ ਗੀਤ ਉਹਨਾਂ ਦਾ ਸਭ ਤੋਂ ਵਧੀਆ ਲੱਗਦਾ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦਿਓ ਇਜਾਜ਼ਤ ਤੇ ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ। ਅੱਜ ਇਸ ਪੰਜਾਬੀ ਐਕਟਰਸ ਮਾਡਲ ਦੇ ਬਾਰੇ ਅਸੀਂ ਗੱਲਬਾਤ ਕਰਾਂਗੇ। ਇਹਨਾਂ ਦਾ ਪੂਰਾ ਨਾਮ ਰੁਪਿੰਦਰ ਕੌਰ ਗਿੱਲ ਹੈ। ਤਾਂ ਇਹਨਾਂ ਦੇ ਵੱਲੋਂ Punjabi Industry ਦੇ ਵਿੱਚ ਫਿਲਮਾਂ ਦੇ ਵਿੱਚ Ashke ਫਿਲਮ ਦੇ ਨਾਲ Debut ਕੀਤਾ ਗਿਆ ਸੀ। ਵੈਸੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਉਹਨਾਂ ਨੇ ਕਰਨ ਔਜਲਾ ਦੀ ਇੱਕ ਮਿਊਜ਼ਿਕ ਵੀਡੀਓ ਦੇ ਵਿੱਚ Debut ਕੀਤਾ ਸੀ।
ਇਹਨਾਂ ਦੀ ਜੇਕਰ ਗੱਲ ਕੀਤੀ ਜਾਵੇ ਤੇ ਇਹਨਾਂ ਨੂੰ ਇਹਨਾਂ ਦੀ ਸਾਦਗੀ ਦੇ ਕਰਕੇ ਹਮੇਸ਼ਾ ਬਹੁਤ ਜ਼ਿਆਦਾ ਪਸੰਦ ਕੀਤਾ ਜਾਂਦਾ ਹੈ। ਇਹਨਾਂ ਦਾ ਨਾਮ ਰੂਪੀ ਗਿੱਲ ਹੈ, ਜਿਨ੍ਹਾਂ ਨੂੰ ਤੁਸੀਂ ਬੀਬੀ ਰਜਨੀ ਵਰਗੀਆਂ ਫਿਲਮਾਂ, ਮਿੱਠੜੇ ਵਰਗੀਆਂ ਫਿਲਮਾਂ ਦੇ ਵਿੱਚ ਵੇਖਿਆ ਹੋਵੇਗਾ ਤੇ ਇਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਮਿਲਿਆ। ਰੂਪੀ ਗਿੱਲ ਦੀ ਗੱਲ ਕਰੀਏ ਤੇ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਉਹਨਾਂ ਨੇ ਸਭ ਤੋਂ ਪਹਿਲੇ Debut ਕੀਤਾ ਸੀਗਾ, ਕਰਨ ਔਜਲਾ ਦੇ ਗੀਤ ਦੇ ਰਾਹੀਂ Debut ਕੀਤਾ ਸੀਗਾ ਤੇ ਇਸ ਗੀਤ ਦਾ ਨਾਮ ਸੀਗਾ ਯਾਰੀਆਂ ਚ ਫਿੱਕ, ਜੋ ਕਿ ਦੋ ਹਜ਼ਾਰ ਸਤਾਰਾਂ ਦੇ ਵਿੱਚ ਰਿਲੀਜ਼ ਹੋਇਆ ਸੀ, ਜਿਸ ਤੋਂ ਬਾਅਦ ਰੂਪੀ ਗਿੱਲ ਦੇ ਵੱਲੋਂ ਜੋ ਆ ਕਦੇ ਵੀ ਪਿੱਛੇ ਮੁੜ ਕੇ ਨਹੀਂ ਦੇਖਿਆ ਗਿਆ। ਪਰ ਜੇਕਰ ਉਹਨਾਂ ਨੂੰ Fame ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੂੰ Fame Gurnam Bhullar ਦੇ ਗੀਤ Diamond ਤੋਂ ਮਿਲਿਆ ਸੀਗਾ, ਜਿਸ ਦੇ ਵਿੱਚ ਰੂਪੀ ਗਿੱਲ ਬੇਹੱਦ ਖੂਬਸੂਰਤ ਨਜ਼ਰ ਆ ਰਹੀ ਸੀਗੀ। ਰੂਪੀ ਗਿੱਲ ਦੀ ਗੱਲ ਕੀਤੀ ਜਾਵੇ ਤਾਂ ਰੂਪੀ ਗਿੱਲ ਕੈਨੇਡਾ ਦੇ ਵਿੱਚ ਹੀ ਜ਼ਿਆਦਾਤਰ ਰਹੇ ਨੇ ਤੇ ਇਸੇ ਕਰਕੇ ਉਹਨਾਂ ਨੂੰ ਕਾਫੀ ਜ਼ਿਆਦਾ ਜੋ ਆ ਉੱਥੋਂ ਦੇ ਨਾਲ ਲਗਾਵ ਵੀ ਆ, ਪਰ ਪੰਜਾਬ ਦੇ ਨਾਲ ਵੀ ਉਹ ਅਕਸਰ ਪੰਜਾਬ ਦੇ ਬਾਰੇ ਵੀ ਗੱਲਬਾਤ ਕਰਦਿਆਂ ਹੋਇਆਂ ਨਜ਼ਰ ਆਉਂਦੇ ਆ। ਤਾਂ ਰੂਪੀ ਗਿੱਲ ਦੀ ਗੱਲ ਕਰੀਏ ਤੇ ਉਹਨਾਂ ਨੇ ਫਿਲਮੀ ਕਰੀਅਰ ਦੋ ਹਜ਼ਾਰ ਅਠਾਰਾਂ ਦੇ ਵਿੱਚ Ashke ਫਿਲਮ ਦੇ ਨਾਲ ਸ਼ੁਰੂ ਕੀਤਾ ਸੀਗਾ। ਇਹ ਫਿਲਮ ਜੋ ਸੀਗੀ ਰਿਦਮ ਬॉयਜ਼ ਐਂਟਰਟੇਨਮੈਂਟ ਦੇ ਵੱਲੋਂ ਪ੍ਰੋਡਿਊਸ ਕੀਤੀ ਗਈ ਸੀ ਤੇ ਅੰਬਰਦੀਪ ਸਿੰਘ ਦੇ ਵੱਲੋਂ ਇਸ ਫਿਲਮ ਨੂੰ ਡਾਇਰੈਕਟ ਕੀਤਾ ਗਿਆ ਸੀਗਾ, ਜਿਸ ਦੇ ਵਿੱਚ ਰੂਪੀ ਗਿੱਲ ਨੇ ਇੱਕ ਨੂਰ ਨਾਮ ਦੀ ਟੀਚਰ ਦਾ ਰੋਲ ਪਲੇ ਕੀਤਾ ਸੀਗਾ ਤੇ ਇਸ ਫਿਲਮ ਨੂੰ ਜੋ ਸੀਗਾ ਅਵਾਰਡ ਦੇ ਲਈ ਵੀ ਚੁਣਿਆ ਗਿਆ ਸੀਗਾ ਤੇ ਐਕਟਰੈਸ ਨੂੰ ਸਰਵੋਤਮ ਸਹਾਇਕ ਐਕਟਰੈਸ ਦੇ ਲਈ ਨੋਮੀਨੇਟ ਕੀਤਾ ਗਿਆ ਸੀਗਾ। ਬਾਅਦ ਵਿੱਚ ਦੋ ਹਜ਼ਾਰ ਅਠਾਰਾਂ 'ਚ ਵੱਡਾ ਕਲਾਕਾਰ ਦੇ ਵਿੱਚ ਉਹਨਾਂ ਨੂੰ ਐਕਟ ਕਰਨ ਦਾ ਮੌਕਾ ਮਿਲਿਆ ਸੀਗਾ, ਜਿਸ ਤੋਂ ਬਾਅਦ ਜੇ ਲਾਈਏ ਜੇ ਯਾਰੀਆਂ ਦੇ ਵਿੱਚ ਵੀ ਰੂਪੀ ਗਿੱਲ ਨਜ਼ਰ ਆਈ ਸੀਗੀ। ਤਾਂ ਜੇਕਰ ਉਹਨਾਂ ਦੀ ਫਿਲਮਾਂ ਦੀ ਗੱਲ ਕੀਤੀ ਜਾਵੇ ਤਾਂ Ashke ਫਿਲਮ ਦੋ ਹਜ਼ਾਰ ਅਠਾਰਾਂ ਦੇ ਵਿੱਚ ਆਈ ਸੀ, ਜਿਸ ਦੇ ਵਿੱਚ ਉਹਨਾਂ ਨੇ ਨੂਰ ਦਾ ਰੋਲ ਪਲੇ ਕੀਤਾ ਸੀਗਾ। ਉਸ ਤੋਂ ਬਾਅਦ ਵੱਡਾ ਗਰੇਵਾਲ ਦੇ ਵਿੱਚ ਨਜ਼ਰ ਆਈ ਸੀਗੀ ਤੇ ਜਿਸ ਤੋਂ ਬਾਅਦ ਲਾਈਏ ਜੇ ਯਾਰੀਆਂ ਫਿਲਮ ਦੇ ਵਿੱਚ ਨਜ਼ਰ ਆਈ ਸੀਗੀ। ਤਾਂ ਇਸ ਦੇ ਨਾਲ ਹੀ ਮਿੱਠੜੇ, ਮਝੈਲ, ਬੀਬੀ ਰਜਨੀ ਵਰਗੀਆਂ ਫਿਲਮਾਂ ਦੇ ਵਿੱਚ ਨਜ਼ਰ ਆਈ ਸੀਗੀ। ਬੀਬੀ ਰਜਨੀ ਜੋ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਰਿਲੀਜ਼ ਹੋਈ ਸੀਗੀ, ਮਝੈਲ ਵੀ ਦੋ ਹਜ਼ਾਰ ਪੱਚੀ ਚ ਰਿਲੀਜ਼ ਹੋਈ ਸੀ, ਮਿੱਠੜੇ ਵੀ ਦੋ ਹਜ਼ਾਰ ਪੱਚੀ ਚ ਰਿਲੀਜ਼ ਹੋਈ ਸੀ। ਇਸ ਤੋਂ ਇਲਾਵਾ ਜੱਟ ਨੂੰ ਚੁੜੇਲ ਟੱਕਰੀ ਜੋ ਕਿ ਦੋ ਹਜ਼ਾਰ ਚੌਵੀ ਚ ਰਿਲੀਜ਼ ਹੋਈ ਸੀਗੀ, ਪਰਿੰਦਾ ਪਾਰ ਗਿਆ, ਮਾਂ ਦਾ ਲਾਡਲਾ, ਲਾਈਏ ਜੇ ਯਾਰੀਆਂ, Ashke ਫਿਲਮ, ਇਹ ਫਿਲਮਾਂ ਸ਼ਾਮਿਲ ਹੈ ਜਿਸ ਦੇ ਵਿੱਚ ਰੂਪੀ ਗਿੱਲ ਨਜ਼ਰ ਆਈ ਸੀਗੀ। ਤਾਂ ਰੂਪੀ ਗਿੱਲ ਨੂੰ ਹਮੇਸ਼ਾ ਤੋਂ ਹੀ ਉਹਨਾਂ ਦੇ ਸੁਭਾਅ ਦੇ ਕਰਕੇ ਕਾਫੀ ਜ਼ਿਆਦਾ ਜੋ ਆ ਪਿਆਰ ਮਿਲਿਆ। ਤਾਂ ਤੁਹਾਨੂੰ ਰੂਪੀ ਗਿੱਲ ਦੀ ਕਿਹੜੀ ਫਿਲਮ ਜਾਂ ਫਿਰ ਕਿਹੜਾ ਗੀਤ ਉਹਨਾਂ ਦਾ ਸਭ ਤੋਂ ਵਧੀਆ ਲੱਗਦਾ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦਿਓ ਇਜਾਜ਼ਤ ਤੇ ਦੇਖਦੇ ਰਹੋ ਦੈਨਿਕ ਸਵੇਰਾ ਟੀਵੀ।